ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਹਰ ਕੋਈ ਇਹੀ ਗੱਲ ਬਾਰ-ਬਾਰ ਦਿਮਾਗ ਦੇ ਵਿੱਚ ਸੋਚਦਾ ਹੈ ਵੀ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋਊਗੀ ਤਾਂ ਕਿਵੇਂ ਹੋਊਗੀ? ਪਰਮਾਤਮਾ ਦੀ ਪ੍ਰਾਪਤੀ ਲਈ ਕੁਝ ਕਰਨ ਦੀ ਲੋੜ ਨਹੀਂ। ਪਰਮਾਤਮਾ ਦੀ ਪ੍ਰਾਪਤੀ ਲਈ ਬਿਨਾਂ ਕੁਝ ਕੀਤੇ ਵੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਹੈਲੋ, ਜੇ ਕੁਝ ਕਰਨਾ ਹੈ ਤਾਂ ਸੰਸਾਰ ਦੇ ਵਿੱਚ ਕਰਿਆ ਜਾਊਗਾ। ਜਿਹੜੀਆਂ ਚੀਜ਼ਾਂ ਤੁਸੀਂ ਅੱਖਾਂ ਨਾਲ ਦੇਖ ਰਹੇ ਹੋ, ਹੱਥ ਲਾ ਸਕਦੇ ਹੋ, ਅੱਖਾਂ ਨਾਲ ਦੇਖ ਸਕਦੇ ਹੋ, ਸਪਰਸ਼ ਕਰ ਸਕਦੇ ਹੋ, ਤਾਂ ਉਹਨਾਂ ਚੀਜ਼ਾਂ ਨੂੰ ਤੁਸੀਂ ਤਿੰਨ ਬਦਲਾਵਾਂ ਦੇ ਵਿੱਚ ਦੇਖੋਗੇ। ਪਹਿਲਾਂ ਤਾਂ ਉਹ ਪੈਦਾ ਹੋ ਰਹੀਆਂ ਨੇ, ਫਿਰ ਉਹ ਬਦਲ ਰਹੀਆਂ ਨੇ ਤੇ ਫਿਰ ਉਹ ਨਾਸ਼ ਹੋ ਰਹੀਆਂ ਨੇ। ਹੈਲੋ,
ਧੰਨਵਾਦ ਰੱਬ ਜੀ।
ਇਸ ਚੀਜ਼ ਨੂੰ ਹੁਣ ਬੜੇ ਥੋੜ੍ਹਾ ਜਿਹਾ ਬਰੀਕੀ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਮੰਨ ਲਓ ਇੱਕ ਦੀਵਾ ਤੁਹਾਡੇ ਹੱਥ ਦੇ ਵਿੱਚ ਹੈ, ਉਸ ਦੀਵੇ ਦੇ ਵਿੱਚ ਬੱਤੀ ਪਾਤੀ, ਤੇਲ ਪਾਤਾ ਤੇ ਕਿਤੋਂ ਨਾ ਕਿਤੋਂ ਉਹਦੇ ਵਿੱਚ ਜੋਤ ਪ੍ਰਗਟ ਕਰਤੀ, ਮਤਲਬ ਉਹਨੂੰ ਅੱਗ ਲਾਤਾ, ਅੱਗ ਲੱਗ ਗਈ। ਜਦੋਂ ਅੱਗ ਲੱਗ ਗਈ, ਉਹਦੀ ਰੋਸ਼ਨੀ ਕਰਕੇ ਆਪਾਂ ਨੂੰ ਆਲਾ ਦੁਆਲਾ ਸਾਰਾ ਕੁਝ ਦਿਖ ਰਿਹਾ। ਹੁਣ ਤੁਸੀਂ ਜੇ ਇਹ ਸਵਾਲ ਪੁੱਛੋਗੇ ਕਿ ਇਹ ਜਿਹੜੀ ਇਹਦੇ 'ਚ ਜੋਤ ਚੱਲ ਰਹੀ ਹੈ ਕਿੱਥੋਂ ਆਈ, ਕੀ ਇਹ ਸਵਾਲ ਬੇਵਕੂਫੀ ਵਾਲਾ ਨਹੀਂ? ਜੇ ਤਾਂ ਤੁਹਾਨੂੰ ਵਿਗਿਆਨ ਬਾਰੇ ਪਤਾ ਹੈ ਫਿਰ ਤਾਂ ਤੁਸੀਂ ਕਹੋਗੇ ਕਿ ਹਾਂ, ਇਹ ਸਾਨੂੰ ਪਤਾ ਵੀ ਇਹ ਜੋਤ ਕਿੱਥੋਂ ਆਈ। ਤੁਸੀਂ ਗੁਰੂ ਨੂੰ ਪੁੱਛ ਰਹੇ ਹੋ ਕਿ ਇਹ ਜੋਤ ਕਿੱਥੋਂ ਆਈ ਹੈ, ਤੇ ਗੁਰੂ ਨੇ ਜੇ ਫੂਕ ਮਾਰ ਕੇ ਉਹ ਜੋਤ ਬੁਝਾਤੀ, ਤੇ ਫਿਰ ਜੇ ਤੁਹਾਨੂੰ ਸਵਾਲ ਪੁੱਛ ਲਿਆ ਵੀ ਹੁਣ ਦੱਸੋ ਜੋਤ ਗਈ ਕਿੱਥੇ, ਹੈਲੋ, ਤੁਹਾਡੇ ਕੋਲੇ ਕੋਈ ਵੀ ਜਵਾਬ ਨਹੀਂ ਹੋਣਾ।
ਧੰਨਵਾਦ ਰੱਬ ਜੀ।
ਦੋ ਪ੍ਰਕਾਰ ਦੀ ਜੀਵਨ ਜੀਣ ਦੀ ਕਲਾ ਹੁੰਦੀ ਹੈ, ਇੱਕ ਹੁੰਦੀ ਹੈ ਬਾਹਰ ਮੁਖੀ, ਇੱਕ ਹੁੰਦੀ ਹੈ ਅੰਤਰਮੁਖੀ। ਜਿਹੜੀ ਜ਼ਿੰਦਗੀ ਤੁਸੀਂ ਅੱਖਾਂ ਨਾਲ ਦੇਖ ਕੇ ਬਾਹਰੋਂ ਜੀ ਰਹੇ ਹੋ, ਉਹ ਦੁਨੀਆ ਵੱਖਰੀ ਹੈ, ਉਹ ਸੰਸਾਰ ਵੱਖਰਾ ਹੈ। ਜੋ ਸੰਸਾਰ ਤੁਹਾਡੇ ਅੰਦਰ ਘਟਿਤ ਹੋ ਰਿਹਾ ਹੈ, ਜੋ ਸੰਸਾਰ ਦੀਆਂ ਘਟਨਾਵਾਂ ਤੁਹਾਡੇ ਅੰਦਰ ਵਾਪਰ ਰਹੀਆਂ ਨੇ, ਉਹਨੂੰ ਅੰਤਰਮੁਖੀ ਕਿਹਾ ਜਾਂਦਾ। ਪਰਮਾਤਮਾ ਕਦੇ ਵੀ ਬਾਹਰ ਮੁਖੀ ਅਵਸਥਾ ਦੇ ਵਿੱਚੋਂ ਪ੍ਰਾਪਤ ਨਹੀਂ ਹੁੰਦਾ। ਹੈਲੋ।
ਧੰਨਵਾਦ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਪਰਮਾਤਮਾ ਪ੍ਰਾਪਤ ਕਰਕੇ ਕਰਨਾ ਕੀ ਹੈ? ਜੇ ਕੋਈ ਧਾਰਮਿਕ ਬੰਦਾ ਪਰਮਾਤਮਾ ਦੇ ਪਿੱਛੇ ਹੀ ਪਿਆ ਹੋਇਆ ਵੀ ਮੈਂ ਤਾਂ ਚਾਹੇ ਮੱਥੇ ਟੇਕਣੇ ਪੈਣ, ਚਾਹੇ ਮੈਨੂੰ ਡੰਡੌਤਾਂ ਕਰਨੀਆਂ ਪੈਣ, ਚਾਹੇ ਮੈਂ ਰਿਗੜ ਰਿਗੜ ਕੇ ਜਾਵਾਂ, ਮੈਨੂੰ ਪਰਮਾਤਮਾ ਮਿਲਣਾ ਚਾਹੀਦਾ ਹੈ। ਚੱਲ ਠੀਕ ਹੈ, ਮੰਨ ਲਓ ਮਿਲ ਗਿਆ, ਉਸ ਤੋਂ ਬਾਅਦ 'ਚ ਤੁਸੀਂ ਪਰਮਾਤਮਾ ਤੋਂ ਕੀ ਕੰਮ ਲਓਗੇ? ਅਸੀਂ ਬੇਵਕੂਫੀ ਦਾ ਸਵਾਲ ਪੁੱਛਾਂਗੇ ਵੀ ਪਰਮਾਤਮਾ ਹੁਣ ਤੂੰ ਸਾਡੇ ਸਾਹਮਣੇ ਪ੍ਰਗਟ ਹੋ ਗਿਆ, ਇਹ ਸਾਡੀ ਭਗਤੀ ਹੈ ਕਿ ਤੂੰ ਸਾਡੇ ਸਾਹਮਣੇ ਪ੍ਰਗਟ ਹੋ ਗਿਆ, ਹੁਣ ਸਵਾਲ ਦਾ ਜਵਾਬ ਇਹ ਦੇਈਂ ਕਿ ਸਾਡੀ ਜ਼ਿੰਦਗੀ 'ਚ ਦੁੱਖ ਕਿਉਂ? ਇਹ ਸਿਰਫ ਇੱਕ ਸੋਚਣ ਵਾਲੀ ਗੱਲ ਹੈ ਕਿ ਤੁਸੀਂ ਪਰਮਾਤਮਾ ਨੂੰ ਪ੍ਰਗਟ ਕਰਕੇ ਜਾਂ ਤਾਂ ਕੋਈ ਸਵਾਲ ਪੁੱਛੋਗੇ ਜਾਂ ਤੁਹਾਡੀ ਕੋਈ ਆਪਣੀ ਮੰਗ ਹੋਊਗੀ ਜਿਹਨੂੰ ਤੁਸੀਂ ਪੂਰਾ ਕਰਵਾਉਣਾ ਹੈ। ਪਰਮਾਤਮਾ ਤੋਂ ਪਰਮਾਤਮਾ ਨੂੰ ਹੀ ਮੰਗਣ ਵਾਲਾ ਦਿਮਾਗ ਜਿਸ ਦਿਨ ਤੁਹਾਡਾ ਆ ਗਿਆ, ਤੁਸੀਂ ਖੁਦ ਰੱਬ ਬਣ ਜਾਓਗੇ। ਹੈਲੋ।
ਧੰਨਵਾਦ।
ਅਧਿਆਤਮਕ ਜੀਵਨ ਦੇ ਵਿੱਚ ਜਾਂ ਅਧਿਆਤਮਕ ਸੋਚ ਵਿਚਾਰ ਰੱਖਣ ਵਾਲਾ ਕੋਈ ਮਨੁੱਖ ਸੰਸਾਰ ਦੇ ਵਿੱਚ ਚੱਲ ਰਹੀ ਕਿਸੇ ਵੀ ਗੱਲ ਦੇ ਉੱਤੇ ਬਹਿਸ ਕਰਨਾ ਨਹੀਂ ਚਾਹੁੰਦਾ। ਜੋ ਸੰਪੂਰਨ ਆਪਣੇ ਆਪ ਦੇ ਵਿੱਚ ਪਰਮਾਤਮਾ ਹਾਜ਼ਰ ਨਾਜ਼ਰ ਕਰਕੇ ਬੈਠਾ ਹੈ, ਤੁਸੀਂ ਉਹਨੂੰ ਨਹੀਂ ਚਾਰ ਸਕਦੇ। ਉਹਦੀ ਤੀਜੀ ਅੱਖ ਖੁੱਲ੍ਹ ਚੁੱਕੀ ਹੈ, ਤੀਸਰੀ ਅੱਖ ਤੋਂ ਕੁਝ ਵੀ ਨਹੀਂ ਲੁਕਦਾ ਮੇਰੇ ਬੱਚੇ। ਹੈਲੋ।
ਧੰਨਵਾਦ।
ਕੁਝ ਨਹੀਂ ਲੁਕਦਾ। ਤੁਸੀਂ ਆਪਣੀ ਸੋਚ ਵਿਚਾਰ ਨਾਲ ਇੱਕ ਚੀਜ਼ ਮੈਨੂੰ ਦੱਸੋ, ਪਰਮਾਤਮਾ ਨੂੰ ਹੁਣ ਤੱਕ ਤੁਸੀਂ ਕਿੰਨਾ ਕੁ ਸਮਝਿਆ? ਰੱਬ ਜੀ ਕੋਲੇ ਆਉਣ ਤੋਂ ਪਹਿਲਾਂ ਵੀ ਤਾਂ ਤੁਹਾਨੂੰ ਪਰਮਾਤਮਾ ਬਾਰੇ ਪਤਾ ਸੀ, ਪਰ ਜਦੋਂ ਹੀ ਤੁਸੀਂ ਰੱਬ ਜੀ ਕੋਲੇ ਪਹੁੰਚੇ ਤਾਂ ਰੱਬ ਜੀ ਦਾ ਦਿੱਤਾ ਹੋਇਆ ਪਤਾ ਤੇ ਤੁਹਾਡੇ ਕੋਲ ਜੋ ਪਤਾ ਸੀ ਪਰਮਾਤਮਾ ਦਾ, ਉਹਨਾਂ ਨੂੰ ਜਦੋਂ ਹੀ ਤੁਸੀਂ ਜੋੜ ਕੇ ਦੇਖਿਆ ਤਾਂ ਤੁਹਾਡੇ ਕੋਲੇ ਜੋ ਪਤਾ ਸੀ ਉਹਦੇ ਵਿੱਚ ਬਹੁਤ ਕਮੀਆਂ ਸੀ। ਤੁਹਾਨੂੰ ਕਨਫਰਮ ਹੋ ਗਿਆ ਕਿ ਯਾਰ ਜਿਹੜੀ ਬੀਹੇ ਵਿੱਚ, ਜਿਹੜੇ ਮੁਹੱਲੇ ਦੇ ਵਿੱਚ ਅਸੀਂ ਪਰਮਾਤਮਾ ਦੀ ਖੋਜ ਕਰ ਰਹੇ ਹਾਂ, ਅਸੀਂ ਤਾਂ ਸ਼ਾਇਦ ਪਤਾ ਨਹੀਂ ਕਿਹੜੇ ਸਮਾਜ ਦੇ ਵਿੱਚ ਆ ਗਏ, ਸ਼ਾਇਦ ਇੱਥੇ ਤਾਂ ਰੱਬ ਹੈ ਹੀ ਨਹੀਂ। ਪਰ ਜਦੋਂ ਹੀ ਰੱਬ ਜੀ ਦੇ ਪਤੇ ਦੇ ਹਿਸਾਬ ਨਾਲ ਸਾਨੂੰ ਸਮਝ ਆਈ ਤਾਂ ਰੱਬ ਜੀ ਦਾ ਤਾਂ ਪਤਾ ਬੜਾ ਸੌਖਾ ਸੀ ਕਿ ਭਾਈ ਪਰਮਾਤਮਾ ਦੀ ਪ੍ਰਾਪਤੀ ਕਿਤੇ ਬਾਹਰੋਂ ਨਹੀਂ ਹੋਣੀ, ਉਹ ਸਿਰਫ ਅੰਦਰੋਂ ਹੀ ਹੋਣੀ ਹੈ। ਹੈਲੋ,
ਧੰਨਵਾਦ ਰੱਬ ਜੀ।
ਪਰਮਾਤਮਾ ਦੀ ਦਿੱਤੀਆਂ ਦਾਤਾਂ ਦਾ ਜੇ ਤੁਸੀਂ ਮੇਰੇ ਬੱਚੇ ਧੰਨਵਾਦ ਨਹੀਂ ਕਰੋਗੇ ਤਾਂ ਉਹਦਾ ਰਿਜ਼ਲਟ ਇਹੀ ਨਿਕਲਦਾ ਹੈ ਕਿ ਮੰਨ ਲਓ ਤੁਸੀਂ ਸਾਰਿਆਂ ਨੇ ਚਾਰ ਪੈਸੇ ਇਕੱਠੇ ਕਰਕੇ ਮੇਰਾ ਘਰ ਪਾਤਾ, ਤੁਸੀਂ ਚਾਰ ਪੈਸੇ ਇਕੱਠੇ ਕਰਕੇ ਮੈਨੂੰ ਫੋਰਨ ਦੇ ਵਿੱਚ ਭੇਜ ਰਹੇ ਹੋ। ਹੁਣ ਏਅਰਪੋਰਟ ਤੇ ਜਾਂਦੇ ਹੋਏ ਜੇ ਕਿਤੇ ਮੈਂ ਤੁਹਾਨੂੰ ਜੱਫੀ ਪਾ ਕੇ ਜਾਂ ਤੁਸੀਂ ਮੇਰੀ ਜੇ ਉਮਰ 'ਚੋਂ ਵੱਡੇ ਹੋ ਤਾਂ ਮੈਂ ਜੇ ਤੁਹਾਡੇ ਪੈਰੀਂ ਹੱਥ ਲਾ ਕੇ ਤੁਹਾਡਾ ਸਤਿ ਸ਼ੁਕਰਾਨਾ ਧੰਨਵਾਦ ਨਹੀਂ ਕਰੂੰਗਾ ਤਾਂ ਕੀ ਤੁਸੀਂ ਅਗਲੀ ਵਾਰ ਮੇਰੀ ਮਦਦ ਕਰ ਦੋਗੇ? ਨਹੀਂ। ਇਹ ਮਨੁੱਖੀ ਸੁਭਾਅ ਹੈ। ਅਸੀਂ ਜੇ ਕਿਸੇ ਦੀ ਮਦਦ ਕਰਦੇ ਹਾਂ ਤਾਂ ਸਾਨੂੰ ਸਾਹਮਣੇ ਅੱਗੋਂ ਧੰਨਵਾਦ ਦੀ ਆਸ ਹੁੰਦੀ ਹੈ, ਪਰ ਜਦੋਂ ਹੀ ਸਾਨੂੰ ਸਾਹਮਣੇ ਤੋਂ ਧੰਨਵਾਦ ਦੀ ਆਸ ਹੁੰਦੇ ਹੋਏ ਵੀ ਧੰਨਵਾਦ ਨਾ ਮਿਲੇ ਤਾਂ ਅਸੀਂ ਉੱਥੇ ਮਤਲਬੀ ਤੇ ਈਰਖਾ ਵਾਲੇ ਬੰਦੇ ਬਣ ਜਾਂਦੇ ਹਾਂ। ਹੈਲੋ,
ਧੰਨਵਾਦ ਰੱਬ ਜੀ।
ਇਹਨਾਂ ਗੱਲਾਂ ਕਰਕੇ ਹੀ ਤਾਂ ਪਰਮਾਤਮਾ ਤੁਹਾਡੇ ਨੇੜੇ ਨਹੀਂ ਆਉਂਦਾ। ਪਰਮਾਤਮਾ ਨੂੰ ਪ੍ਰਗਟ ਕਰਨਾ ਬਹੁਤ ਸੌਖਾ ਹੈ, ਬੜਾ ਸੌਖਾ ਹੈ। ਉਹਦੇ ਲਈ ਕੋਈ ਭਗਤੀ ਕਰਨ ਦੀ ਲੋੜ ਨਹੀਂ, ਉਹਦੇ ਲਈ ਕੋਈ ਕੁਝ ਸਿੱਖਣ ਦੀ ਲੋੜ ਨਹੀਂ, ਉਹਦੇ ਲਈ ਪਰਮਾਤਮਾ ਲਈ ਕੋਈ ਕਿਸੇ ਗੁਰੂ ਧਾਰਨ ਦੀ ਲੋੜ ਨਹੀਂ, ਜਿੱਥੇ ਤੱਕ ਮੇਰੀ ਮਨੌਤ ਹੈ। ਅੱਜ ਹਰ ਕਿਸੇ ਨੂੰ ਈਗੋ ਬਾਰੇ, ਅਣਖ ਬਾਰੇ, ਹੰਕਾਰ ਬਾਰੇ ਪਤਾ ਹੈ। ਜਿਹੜੀ ਤੁਸੀਂ ਮੈਂ ਦੀ ਕੰਧ ਲਈ ਬੈਠੇ ਹੋ, ਇਹ ਮੈਂ ਨੂੰ ਜਿਸ ਦਿਨ ਤੁਸੀਂ ਡੇਗਤਾ, ਜਿਸ ਦਿਨ ਤੁਹਾਡਾ ਮੈਂ ਗਿਰ ਗਿਆ, ਤਾਂ ਉਸ ਮੈਂ ਡਿੱਗਣ ਤੋਂ ਬਾਅਦ ਚ ਜੋ ਖਾਲੀ ਜਗ੍ਹਾ ਬਚ ਚੁੱਕੀ ਬੱਚੇ, ਉੱਥੇ ਪਰਮਾਤਮਾ ਹੀ ਪ੍ਰਗਟ ਹੋ ਸਕਦਾ ਹੈ। ਹੈਲੋ,
ਧੰਨਵਾਦ ਰੱਬ ਜੀ।
ਮੈਂ ਦੀ ਕੰਧ ਗਿਰਨ ਤੋਂ ਬਾਅਦ 'ਚ ਹੀ ਪਰਮਾਤਮਾ ਪ੍ਰਗਟ ਹੁੰਦਾ ਹੈ। ਉਹ ਤੋਂ ਬਾਅਦ 'ਚ ਤੁਸੀਂ ਖੁਦ ਪਰਮਾਤਮਾ ਨੂੰ ਸਿਰਜਿਆ ਜੋ ਤੁਹਾਡੇ ਅੰਦਰ ਸੀ। ਅਸਲ ਦੇ ਵਿੱਚ ਪਰਮਾਤਮਾ ਨੂੰ ਕੋਈ ਸਿਰਜਣ ਦੀ ਲੋੜ ਨਹੀਂ। ਮੰਨ ਕੇ ਚੱਲੋ ਕਿ ਤੁਸੀਂ ਪਰਮਾਤਮਾ ਨੂੰ ਬਾਹਰ ਲੱਭ ਰਹੇ ਸੀ, ਗੁਰਦੁਆਰੇ, ਮੰਦਰ, ਮਸਜਿਦ ਜਾਂ ਕਿਤੇ ਵੀ, ਪਰ ਪਰਮਾਤਮਾ ਤਾਂ ਅੰਦਰ ਸੀ। ਗੁਰੂ ਗ੍ਰੰਥ ਸਾਹਿਬ ਖੁਦ ਕਹਿੰਦੇ ਨੇ, ਨੇੜਾ ਹੈ ਦੂਰ ਨਾ ਜਾਣਿਓ ਨਿਤ ਸਾਰੇ ਸੰਭਾਲੇ। ਬਾਣੀ ਰੌਲਾ ਪਾ ਪਾ ਕੇ ਦੱਸ ਰਹੀ ਹੈ, ਪ੍ਰਚਾਰਕ ਰੌਲਾ ਪਾ ਪਾ ਕੇ ਦੱਸ ਰਹੇ ਨੇ ਕਿ ਪਰਮਾਤਮਾ ਕਿਤੇ ਬਾਹਰ ਨਹੀਂ, ਅੰਦਰ ਹੈ। ਹੁਣ ਅਸੀਂ ਇਹ ਵਿਚਾਰਧਾਰਾ ਰੱਖੀ ਬੈਠੇ ਹਾਂ ਕਿ ਅਸੀਂ ਪਰਮਾਤਮਾ ਨੂੰ ਲੱਭਣ ਦੀ ਕੋਸ਼ਿਸ਼ ਕਰੀਏ ਚਾਹੇ ਨਾ ਕਰੀਏ, ਅਸੀਂ ਪਰ ਧਾਰਮਿਕ ਬਣ ਜਾਣਾ। ਕਿਉਂ? ਕਿਉਂਕਿ ਸਾਨੇ ਸੁਣਿਆ ਹੋਇਆ ਵੀ ਦੁਨੀਆ ਦੇ ਵਿੱਚ ਜਿਹੜਾ ਧਾਰਮਿਕ ਬਣੂਗਾ ਪਰਮਾਤਮਾ ਉਹਨੂੰ ਮਿਲ ਜਾਂਦਾ। ਇਹ ਧਾਰਨਾ ਸਭ ਤੋਂ ਗਲਤ ਹੈ। ਜਿਸ ਦਿਨ ਤੁਹਾਡੇ ਅੰਦਰ ਪਰਮਾਤਮਾ ਹਾਜ਼ਰ ਨਾਜ਼ਰ ਹੋ ਗਿਆ, ਉਸ ਦਿਨ ਧਰਮ ਖਤਮ। ਫਿਰ ਤੁਸੀਂ ਮੱਥਾ ਟੇਕਣ ਦੇ ਵਿੱਚ ਵਿਸ਼ਵਾਸ ਨਹੀਂ ਰੱਖੋਗੇ। ਕਿਉਂ? ਕਿਉਂਕਿ ਤੁਸੀਂ ਤਾਂ ਖੁਦ ਪਰਮਾਤਮਾ ਲਈ ਬੈਠੇ ਹੋ। ਹੈਲੋ,
ਧੰਨਵਾਦ ਰੱਬ ਜੀ।
ਇਸ ਚੀਜ਼ ਦਾ ਧਿਆਨ ਰੱਖੋ। ਬਾਕੀ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਦੁਨੀਆ ਦੇ ਉੱਤੇ ਕੋਈ ਵੀ ਗਲਤੀ ਹੋਵੇ ਉਹਦੀ ਮਾਫੀ ਮੰਗੇ ਬਿਨਾਂ, ਜਾਂ ਜੇ ਕਿਤੇ ਤੁਹਾਡੇ ਸਰੀਰ ਦੇ ਉੱਤੇ ਕੋਈ ਦੁੱਖ ਤਕਲੀਫ ਆ ਗਈ, ਮਤਲਬ ਘੁੰਮ ਘੁਮਾ ਕੇ ਜੇ ਕਿਹਾ ਜਾਵੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਕੋਈ ਤਕਲੀਫ, ਕੋਈ ਬਿਮਾਰੀ, ਕੋਈ ਤੁਹਾਨੂੰ ਤੰਗ ਕਰ ਰਿਹਾ ਹੈ, ਪੈਸੇ ਦੀ ਸਮੱਸਿਆ ਹੈ, ਕੁਛ ਵੀ, ਤਾਂ ਇਹਦਾ ਮਤਲਬ ਇਹੀ ਨਿਕਲਦਾ ਕਿ ਪਰਮਾਤਮਾ ਨੇ ਹਿਸਾਬ ਕਰਤਾ ਤੇ ਗਲਤੀ ਤੁਹਾਡੀ ਨਿਕਲਦੀ ਹੈ। ਹੈਲੋ,
ਧੰਨਵਾਦ ਰੱਬ ਜੀ।
ਧੰਨਵਾਦ ਜੀ।